ਮਨ-ਮੰਦਿਰ। ਬਲ-ਬਲ ਨੀ ਮੇਰੇ ਮਨ-ਮੰਦਿਰ ਦੀਏ ਜੋਤੇ, ਹੱਸ-ਹੱਸ ਨੀ ਮੇਰੇ ਸੋਹਲ ਦਿਲ ਦੀਏ ਕਲੀਏ। ਤੱਕ-ਤੱਕ ਨੀ ਉਹ ਨਿੰਮ ਉਨਾਬੀ ਧੂੜਾਂ, ਆ ਉਹਨਾਂ ਵਿੱਚ ਨੂਰ-ਨੂਰ ਹੋ ਰਲੀਏ। ਰੁਣਝੁਣ ਰੁਣਝੁਣ ਟੁਣਕਣ ਸਾਜ਼ ਸਮੀਰੀ, ਜਿਉਂ ਛਣਕਣ ਬੀਜ ਸ਼ਰੀਂਹ ਦੀ ਸੁੱਕੀ ਫਲੀਏ। ਫਰ-ਫਰ ਵਗਣ ਹਵਾਵਾਂ ਮਲ ਖੁਸ਼ਬੋਈਆਂ, ਆ ਇਹਨਾਂ ਸੰਗ ਤੁਰ ਕਿਤੇ ਦੂਰ ਚੱਲੀਏ। ਉਹ ਵੇਖ ਨੀ ਬੱਦਲੀ ਲਾਲ ਬਿੰਬ ਜਿਹੀ ਉੱਡਦੀ, ਜਿਉਂ ਦੂਰਾ ਘੁੰਡ ਕੋਈ ਕੱਢ ਪੰਜਾਬਣ ਆਈ। ਤੱਕ ਦੂਰ ਦੁਮੇਲੀ ਧਰਤ ਅਰਸ਼ ਨੂੰ ਮਿਲ ਗਈ, ਜਿਉਂ ਘੁੱਟਣੀ ਰਾਧਾ ਸੰਗ ਸਾਂਵਲੇ ਪਾਈ। ਉਹ ਵੇਖ ਨੀ ਕਹਾਣੀਆਂ ਕੱਢ ਲਏ ਬੂੰਬਲ ਲਹਿਰੇ, ਹਾਏ ਵੇਖ ਸਾਉਣ ਦੀਆਂ ਝੜੀਆਂ ਧਰਤ ਨੁਹਾਈ। ਹਰ ਧੜਕਣ ਬਣ ਮਰਦੰਗ ਹੈ ਡਗ-ਡਗ ਵੱਜਦੀ, ਹਰ ਸਾਹ ਵਿੱਚ ਵੱਜਦੀ ਜਾਪੇ ਨੀ ਸ਼ਹਿਨਾਈ। ਅੱਜ ਫੇਰ ਕੀ ਕੋਈ ਅੜੀਏ ਮਨ ਦੇ ਟਣਕੇ, ਅੱਜ ਪ੍ਰਭੁਤਾ ਦੇ ਮਨ ਦੀ ਹੈ ਟੇਕ ਗੁਆਚੀ। ਅੱਜ ਧਰਤੀ ਮੇਰੀ ਨੱਚ ਰਹੀ ਐ ਤਾਂਡਵ, ਅੱਜ ਭਾਰ ਜਿਹਾ ਦਿਸਦੀ ਐ ਪਾਕ ਹਿਆਤੀ। ਅੱਜ ਹੁਸਨ ਦੀ ਅੜੀਏ ਕੱਚ ਕਚੋਈ ਵੀਣੀ, ਅੱਜ ਇਸ਼ਕ ਦੀ ਅੜੀਏ ਪੱਥਰ ਹੋ ਗਈ ਛਾਤੀ। ਅੱਜ ਰੋਟੀ ਹੈ ਬਸ ਜੱਗ ਦਾ ਇਸ਼ਕ ਮੁਨਾਰਾ, ਅੱਜ ਮਨੁੱਖਤਾ ਤੋਂ ਮਹਿੰਗੀ ਮਿਲੇ ਚਪਾਤੀ। ਮੈਂ ਆਪ ਆਪਣੇ ਡੋਬ ਲੈਨੀ ਹੈ ਬੇੜੀ, ਮੈਨੂੰ ਜੱਚਦੇ ਨਹੀਂ ਨੀ ਅੜੀਏ ਹੁਸਨ ਕਿਨਾਰੇ। ਮੇਰੇ ਰੱਬ ਤਾਂ ਉੱਡ ਸਕਦੇ ਸਨ ਤਾਰਾ ਗਣ ਵਿੱਚ, ਪਰ ਕੀ ਕਰਨੇ ਸਨ ਅੜੀਏ ਮੈਂ ਇਹ ਤਾਰੇ। ਕਦੇ ਪੂਰਬ ਨੀ ਹੋ ਸਕਦੇ ਅੜੀਏ ਪੱਛਮ, ਨਹੀਂ ਹੋ ਸਕਦੇ ਨੀ ਰੰਗਪੁਰ ਕਦੇ ਹਜ਼ਾਰੇ। ਤੱਕ ਪ੍ਰੀਤ 'ਚ ਚੱਕਵੀਂ ਆਪੇ ਹੋ ਗਈ ਬੋਰੀ, ਕਿੰਨੇ ਚੰਨ ਭੁਲੇਖੇ ਫੱਕਦੀ ਪਈ ਅੰਗਿਆਰੇ। ਜੀਣ ਜੀਣ ਕੋਈ ਆਖ਼ਰ ਕਦ ਤੱਕ ਲੋਹੜੇ, ਮੌਤ ਮੌਤ ਵਿੱਚ ਵੱਟ ਜਾਵਣ ਜਦ ਚਾਹਾਂ। ਡੋਲ੍ਹ-ਡੋਲ੍ਹ ਮੈਂ ਚੱਟਾਂ ਕਦ ਤੱਕ ਹੰਝੂ, ਖੋਰ-ਖੋਰ ਕੇ ਪੀਵਾਂ ਕਦ ਤੱਕ ਆਹਾਂ। ਸਾਥ ਵੀ ਦੇਂਦਾ ਕਦ ਤੱਕ ਮੇਰਾ ਸਾਥੀ, ਅੱਤ ਲੰਮੀਆਂ ਹਨ ਇਸ ਜ਼ਿੰਦਗੀ ਦੀਆਂ ਰਾਹਾਂ। ਇਸ਼ਕ ਦੇ ਵਣਜੋਂ ਕੀ ਕੁਝ ਖੱਟਿਆ ਜਿੰਦੇ, ਦੋ ਤੱਤੀਆਂ ਦੋ ਠੰਡੀਆਂ ਸਾਹਾਂ।